ਲਓ ਜੀ, ਇੱਥੇ ਆ ਗਏ ਆਪਾਂ ਕਿਚਨ 'ਚ ਅਤੇ ਕਿਚਨ 'ਚ ਮੈਂ ਅੱਜ ਬਣਾਏ ਸੀ ਰਾਜਮਾਂਹ ਅਤੇ ਉਹਨੂੰ ਮੈਂ ਤੜਕਾ ਲਾਉਣ ਲੱਗੀ। ਪਹਿਲਾਂ ਮੈਂ ਉਬਾਲਣੇ ਰੱਖਤੇ ਸੀ, ਫਿਰ ਮੈਂ ਤੜਕਾ ਬਾਅਦ 'ਚੋਂ ਜਿਹੜਾ ਉਹ ਲਾਇਆ। ਇਹ ਚੋਪਰ ਬਹੁਤ ਹੀ ਦੇਰ ਬਾਅਦ ਜਿਹੜਾ ਉਹ ਕੱਢਿਆ ਸੀ ਅਤੇ ਮੈਂ ਕਿਹਾ ਅੱਜ ਇਹ 'ਚ ਚੋਪ ਕਰ ਲੈਂਦੇ ਹਾਂ, ਕਿਉਂਕਿ ਫਿਰ ਨਾ ਹੱਥ ਨਾਲ ਕਰਨਾ ਪੈਂਦਾ, ਉਹਦੇ ਨਾਲ ਜਿਹੜਾ ਕੱਦੂਕਸ ਹੁੰਦਾ ਨਾ ਉਹਦੇ ਨਾਲ ਕਰਨਾ ਪੈਂਦਾ। ਅਤੇ ਉਹਦੇ ਨਾਲ ਇਹ ਆ ਕਿ ਨਾ ਲੱਗ ਜਾਂਦਾ ਕਿਤੇ ਨਾ ਕਿਤੇ ਨਾ, ਜਿੱਦਾਂ ਨੇਲ ਵਗੈਰਾ ਹੁੰਦੇ ਨਾ ਵਧੇ ਹੁੰਦੇ, ਉਹ ਛਿੱਲੇ ਜਾਂਦੇ ਆ ਜਾਂ ਪੋਟੇ ਛਿੱਲੇ ਜਾਂਦੇ ਆ। ਅਤੇ ਇਸ ਕਰਕੇ ਮੈਂ ਚੋਪਰ ਕੱਢਿਆ ਸੀ, ਮੈਂ ਚੱਲ ਚੋਪਰ 'ਚ ਨਾ ਅੱਜ ਕਰ ਲੈਂਦੇ ਹਾਂ ਮਸਾਲਾ। ਅਤੇ ਮੈਂ ਜਿਹੜਾ ਸੀ ਉਹ ਰਾਜਮਾਂਹ ਬਣਾ ਲਏ ਅਤੇ ਨਾਲ ਹੀ ਜਿਹੜੇ ਸੀ ਉਹ ਚੌਲ ਵੀ ਬਣਾ ਲਏ। ਜੇ ਰਸੋਈ 'ਚੋਂ ਖਤਮ ਹੁੰਦਾ ਵਲੋਗ ਅਤੇ ਰਸੋਈ 'ਚ ਹੀ ਖਤਮ ਹੋ ਜਾਂਦਾ, ਪਰ ਅੱਜ ਦਾ ਵਲੋਗ ਬੜਾ ਇੰਟਰਸਟਿੰਗ ਆ ਅਤੇ ਵਲੋਗ ਦੇ ਨਾਲ ਬਣੇ ਰਹੋ, ਪੂਰਾ ਵਲੋਗ ਦੇਖਿਓ, ਪਲੀਜ਼ ਸਪੋਰਟ ਕਰਿਆ ਕਰੋ। ਇਹੋ ਜਿਹੀਆਂ ਭੈਣਾਂ ਜਿਹੜੀਆਂ ਮੇਰੇ ਵਰਗੀਆਂ, ਜਿਹੜੀਆਂ ਹਾਊਸ ਵਾਈਫ ਨੇ, ਜਿਹੜੀਆਂ ਇੰਨੀਆਂ ਮਿਹਨਤ ਕਰਦੀਆਂ ਨੇ, ਵਲੋਗ ਬਣਾਉਂਦੀਆਂ ਤੁਹਾਡੇ ਵਾਸਤੇ, ਅਤੇ ਇਹਦੇ ਨਾਲ ਇਹ ਇੰਸਪੀਰੇਸ਼ਨ ਵੀ ਮਿਲਦੀ ਆ, ਮੋਟੀਵੇਸ਼ਨ ਵੀ ਮਿਲਦੀ ਸਾਨੂੰ। ਅਤੇ ਇਹ ਇਹਦਾ ਮਤਲਬ ਇਹ ਹੈ ਕਿ ਮਤਲਬ ਤੁਸੀਂ ਜਿਹੜਾ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਤਾਂ ਕਿ ਚੈਨਲ ਨੂੰ ਆਪਾਂ ਗਰੋ ਕਰ ਸਕੀਏ ਅਤੇ ਤੁਹਾਡੇ ਵਾਸਤੇ ਵਧੀਆ ਵਧੀਆ ਵਲੋਗ ਜਿਹੜੇ ਉਹ ਲੈ ਕੇ ਆ ਸਕੀਏ। ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੀਆਂ ਹਾਊਸ ਵਾਈਫ ਹੁੰਦੀਆਂ ਬਹੁਤ ਹੀ, ਇੱਕ ਤਾਂ ਉਹਨਾਂ ਨੂੰ ਘਰ ਦਾ ਕੰਮ ਕਰਨਾ ਪੈਂਦਾ, ਦੂਜਾ ਕੈਮਰਾ ਸੈੱਟ ਕਰਨਾ, ਵਲੋਗ ਬਣਾਉਣਾ, ਅਪਲੋਡ ਕਰਨਾ, ਸਾਰੇ ਕੰਮ ਮਤਲਬ ਉਹਨਾਂ ਨੂੰ ਕਰਨੇ ਪੈਂਦੇ ਆ। ਅਤੇ ਪਲੀਜ਼ ਇਸ ਕਰਕੇ ਉਹਨਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੂੰ ਤੁਸੀਂ ਕਰਦੇ ਜੇ ਉਹਨਾਂ ਨੂੰ ਬਹੁਤ ਵਧੀਆ ਕਿ ਤੁਸੀਂ ਕਰਦੇ ਜੇ, ਅਤੇ ਜਿਨ੍ਹਾਂ ਨਹੀਂ ਕਰਦੇ ਉਹਨਾਂ ਨੂੰ ਵੀ ਤੁਸੀਂ ਕਰਿਆ ਕਰੋ, ਸਾਰਿਆਂ ਨੂੰ ਕਰਿਆ ਕਰੋ। ਅਤੇ ਇੱਕ ਲਾਈਕ ਦੇ ਨਾਲ ਜਾਂ ਇੱਕ ਸਬਸਕ੍ਰਾਈਬ ਕਰਨ ਦੇ ਨਾਲ ਕੁਛ ਵੀ ਨਹੀਂ ਹੋ ਜਾਂਦਾ, ਕੋਈ ਤੁਹਾਡੇ ਫੋਨ 'ਤੇ ਜਿਹੜਾ ਉਹ ਭਾਰ ਨਹੀਂ ਪੈ ਜਾਂਦਾ, ਕੋਈ ਬੋਝ ਨਹੀਂ ਪੈ ਜਾਂਦਾ, ਕੋਈ ਮੈਮਰੀ ਫੁੱਲ ਨਹੀਂ ਹੋ ਜਾਂਦੀ। ਇਹ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਜਿਹੜਾ ਲਾਈਕ ਕਰ ਦਿਓ। ਅਤੇ ਚਲੋ ਜੀ, ਵਲੋਗ ਅੱਜ ਦਾ ਜਿਹੜਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਵੋਇਸ ਔਨ ਤੇ ਕੀਤੀ, ਬਟ ਵੋਇਸ ਬਹੁਤ ਜ਼ਿਆਦਾ ਘੱਟ ਆਉਣ ਡਈ ਸੀ। ਰਸੋਈ 'ਚ ਇਹ ਆ ਕਿ ਤੜਕੇ ਤੁੜਕੇ ਦੀ ਆਵਾਜ਼ ਆਉਂਦੀ ਹੈ ਜਾਂ ਬਾਹਰੋਂ ਕੋਈ ਸ਼ੋਰ ਵਗੈਰਾ ਆ ਜਾਂਦਾ ਵਾ, ਇਸ ਕਰਕੇ ਜਿਹੜਾ ਵੋਇਸ ਕਲੀਅਰ ਨਹੀਂ ਆਉਂਦੀ ਹੈਗੀ। ਇਸ ਕਰਕੇ ਮੈਨੂੰ ਵੋਇਸ ਓਵਰ ਕਰਨੀ ਪੈਂਦੀ ਬਾਅਦ ਵਿੱਚ। ਅਤੇ ਕਿਉਂਕਿ ਰੋਡ ਦੇ ਉੱਤੇ ਸਾਡਾ ਘਰ ਆ ਅਤੇ ਬਹੁਤ ਜ਼ਿਆਦਾ ਆਵਾਜ਼ ਆਉਂਦੀ ਆ, ਇਸ ਕਰਕੇ। ਅਤੇ ਵਾਇਸ ਓਵਰ ਕਰਨਾ ਇਹ ਆ ਤੁਹਾਨੂੰ ਕਲੈਰਿਟੀ ਹੋ ਜਾਂਦੀ ਆ ਕਿ ਕੀ ਕੋਈ ਬੋਲ ਰਿਹਾ, ਕੀ ਕੋਈ ਕਰ ਰਿਹਾ ਵਾ। ਅਤੇ ਇਸ ਕਰਕੇ ਅਤੇ ਇੱਥੇ ਕੈਮਰਾ ਲਗਾਉਣ ਨਾਲ ਮੈਨੂੰ ਬੜਾ ਵਧੀਆ ਲੱਗਦਾ ਵਾ, ਇਹਦੇ ਨਾਲ ਵਿਊ ਜਿਹਾ ਬੜਾ ਵਧੀਆ ਆਉਂਦਾ ਵਾ। ਅਤੇ ਆਪਾਂ ਕੋਸ਼ਿਸ਼ ਕਰਾਂਗੇ ਮਤਲਬ ਥੋੜ੍ਹਾ ਵਧੀਆ ਵਲੋਗ ਤੁਹਾਡੇ ਵਾਸਤੇ ਲਿਆਉਣ ਵਾਸਤੇ। ਇਹ ਆ ਕਿ ਤੁਹਾਡੇ ਸਪੋਰਟ ਦੇ ਨਾਲ ਹੀ ਸਭ ਕੁਝ ਹੋ ਸਕਦਾ ਵਾ, ਅਤੇ ਤੁਹਾਡਾ ਸਪੋਰਟ ਨਹੀਂ ਹੋਊਗਾ ਫਿਰ ਮੋਟੀਵੇਸ਼ਨ ਨਹੀਂ ਮਿਲਦੀ। ਅਤੇ ਚਲੋ ਜੀ, ਕਿਚਨ ਦਾ ਵੀ ਕੰਮ ਜਲਦੀ ਜਲਦੀ ਨਿਬੇੜਦੇ ਹਾਂ। ਰਾਜਮਾਂਹ ਦੇ ਨਾਲ ਚਾਵਲ ਨਾ ਚਾਵਲ ਨਾ ਬਣੇ ਹੋਣ ਤਾਂ ਉਹ ਫਿਰ ਰਾਜਮਾਂਹ ਖਾਣ ਦਾ ਮਜ਼ਾ ਨਹੀਂ ਆਉਂਦਾ ਹੈਗਾ। ਅਤੇ ਇਸ ਕਰਕੇ ਰਾਜਮਾਂਹ ਦੇ ਨਾਲ ਜਿਹੜਾ ਚਾਵਲ ਮੈਂ ਬਣਾ ਲਏ ਸੀ ਨਮਕੀਨ ਵਾਲੇ। ਸਾਡੇ ਫਿੱਕੇ ਜਿਹੜੇ ਚਾਵਲ ਆ ਨਾ ਉਹ ਬਹੁਤ ਘੱਟ ਖਾਂਦੇ ਆ, ਖਾ ਲੈਂਦੇ ਆ ਪਰ ਬਹੁਤ ਜ਼ਿਆਦਾ ਘੱਟ ਖਾਂਦੇ ਆ, ਕਿਉਂਕਿ ਇੱਕ ਤਾਂ ਉਹ ਵਾਈ ਹੁੰਦੇ ਆ ਨਾ, ਇਸ ਕਰਕੇ ਖਾਧੇ ਨਹੀਂ ਜਾਂਦੇ ਹੈਗੇ।
ਅਤੇ ਇਸ ਕਰਕੇ ਨਮਕੀਨ ਬਣਾਉਣੇ ਪੈਂਦੇ। ਨਮਕੀਨ ਬਣਾਓ ਨਾ ਤਾਂ ਫਿਰ ਸਾਰੇ ਖਾ ਲੈਂਦੇ ਬੜੇ ਵਧੀਆ, ਅਤੇ ਇਸ ਕਰਕੇ ਮੈਂ ਨਮਕੀਨ ਚਾਵਲ ਬਣਾ ਲਏ ਆ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬਹੁਤ ਵਧੀਆ ਹੋਗੇ। ਹੁਣ ਲੱਗਾ ਦਿਨ ਚੜ੍ਹਨ, ਵੇਖਿਓ। ਇਹ ਜਿਹੜੀ ਟਿਊਬ ਹੈ ਨਵੀਂ ਲਾਈ ਸੀ ਇਹ ਵਾਲੀ, ਕਿਉਂਕਿ ਇੱਥੇ ਹੈ ਨਹੀਂ, ਤੁਹਾਨੂੰ ਪਤਾ ਇੱਥੇ ਖਾਲੀ ਸੀ ਤੇ ਮੇਰਾ ਇਰਾਦਾ ਸੀ ਇੱਥੇ ਟਿਊਬ ਲਾਉਣ ਦਾ, ਤੇ ਉਹ ਜਿਹੜੀ ਵੱਡੀ ਟਿਊਬ ਲੱਗ ਗਈ ਆ ਤੇ ਉਹਦੇ ਨਾਲ ਹੀ ਬਹੁਤ ਜ਼ਿਆਦਾ ਰੋਸ਼ਨੀ ਆ ਸਾਰੇ ਨਾ, ਰੋਸ਼ਨੀ ਜ਼ਿਆਦਾ ਜਿਹੀ ਹੋ ਗਈ। ਉਹ ਮੈਂ ਜਗਾਈ ਨਹੀਂ ਅਜੇ ਤੇ ਬਟ ਇਹਦੇ ਨਾਲ ਹੀ ਬਹੁਤ ਜ਼ਿਆਦਾ ਰੋਸ਼ਨੀ ਆ ਤੇ ਵਲੌਗ ਬਣਾਉਣ 'ਚ ਕੋਈ ਦਿੱਕਤ ਨਹੀਂ ਆ। ਤੇ ਇੱਥੇ ਬਰਾਂਡੇ 'ਚ ਵੀ ਜਿਹੜੀ ਉਹ ਲੱਗ ਚੁੱਕੀ ਹੈ ਵੱਡੀ, ਆਹ ਵੇਖੋ। ਤੇ ਇਹਦੀ ਵੀ ਬਹੁਤ, ਆਹ ਵੇਖੋ, ਇਹਦੀ ਬਹੁਤ ਲਾਈਟਿੰਗ ਆ, ਸਾਰੇ ਉਹ ਉੱਥੇ ਦੂਰ ਤੱਕ ਜਾਂਦੀ ਲਾਈਟ। ਤੇ ਇਹ ਵੀ ਠੀਕ ਹੈ ਜੇ ਬੰਦ ਕਰ ਦਿੰਨੇ ਆ। ਤੇ ਹੁਣ ਜਾਣਾ ਵਾ ਨਮਿਸ਼ ਨੇ ਟਿਊਸ਼ਨ ਤੇ, ਤੇ ਟਿਊਸ਼ਨ ਤੇ ਉਹਨੂੰ ਜਿਹੜਾ ਵਾ ਛੱਡ ਕੇ ਤੇ ਜਦੋਂ ਉਹਦੇ ਆਉਣ ਦਾ ਟਾਈਮ ਹੋਊਗਾ ਫਿਰ ਆਪਾਂ ਜਾਵਾਂਗੇ। ਤੇ ਤੁਹਾਨੂੰ ਪਤਾ ਵਾ ਮਤਲਬ ਗਣੇਸ਼ ਚਤੁਰਥੀ ਜਿਹੜੀ ਆ ਆ ਰਹੀ ਹੈ ਤੇ ਆਪਾਂ ਗਣੇਸ਼ ਜੀ ਨੂੰ ਲੈਣ ਜਾਣਾ ਵਾ ਤੇ ਤੁਹਾਨੂੰ ਵੀ ਨਾਲ ਚੱਲਾਂਗੇ ਤੇ ਉੱਥੇ ਦਿਖਾਵਾਂਗੇ। ਤੇ ਥੋੜ੍ਹਾ ਜਿਹਾ ਨਾ ਮੈਂ ਤਦ ਕਰਕੇ ਨਾ ਉਹ ਸਬਜ਼ੀ ਬਣਾਉਣ ਡਈ, ਮੈਂ ਕਿਹਾ ਆਣ ਕੇ ਨਾ ਬਣਦੀ ਨਹੀਂ, ਫਿਰ ਲੇਟ ਹੋ ਜਾਈਦਾ ਵਾ, ਇਸ ਕਰਕੇ। ਤੇ ਆਪਾਂ ਜਿਹੜੀ ਮੈਂ ਬਣਾ ਕੇ ਜਾਊਂਗੀ, ਚਾਵਲ ਇੱਕ ਪਾਸੇ ਰੱਖ ਦਿੱਤੇ ਆ ਤੇ ਤੜਕਾ ਵਗੈਰਾ ਲਗਾ ਕੇ ਫਿਰ ਆਪਾਂ ਚੱਲਦੇ ਆ। ਤੜਕਾ ਵੇਖਿਓ ਕਿੰਨਾ ਵਧੀਆ ਲੱਗਾ। ਤੇ ਰਾਜਮਾਂਹ ਜਿਹੜੇ ਸੀ ਹੋ ਗਏ ਸੀ, ਮੈਂ ਵੇਖ ਲਏ ਇੱਕ ਵਾਰੀ। ਤੇ ਇੱਧਰ ਚਾਵਲ ਮੈਂ ਚਾੜਤੇ ਆ ਤੇ ਤੜਕੇ ਨੂੰ ਹੁਣ ਉੱਧਰ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣੀ ਆ, ਆਹ ਵੇਖੋ। ਤੇ ਇਹ ਕਰੋਕਸ ਵਾ ਤੇ ਇਹ ਵੇਖੋ, ਬੜੇ ਪਸੰਦ ਆਏ ਸੀ, ਕੱਲ੍ਹ ਲਿਆਂਦੇ ਨਮਿਸ਼ ਵਾਸਤੇ ਰੈੱਡ ਕਲਰ ਦੇ। ਹਾਂ, ਆਹ ਵੇਖੋ, ਤੇ ਬੜੇ ਕੰਫਰਟੇਬਲ ਵੀ ਬੜੇ ਆ ਤੇ ਦੂਜੇ ਜਿਹੜੇ ਕਰੋਕਸ ਉਹਦੇ ਨਾਲੋਂ ਜ਼ਿਆਦਾ ਵਧੀਆ ਵਾ। ਵੇਖੋ, ਲਾਸਟਿਕ ਲੱਗੀ, ਜਰਾ ਵੀ ਨਹੀਂ ਚੁੱਭਦੀ ਹੈਗੀ, ਇਚਿੰਗ ਨਹੀਂ ਕਰਦੀ ਹੈਗੀ ਬੱਚੇ ਨੂੰ। ਤੇ ਇਹ ਵਾਲੇ ਤੇ ਬੜੇ ਵਧੀਆ ਲੱਗੇ, ਇਹ ਰੈੱਡ ਟੇਪ ਤੋਂ ਲਿਆਂਦੇ ਆ ਤੇ ਕੱਲ੍ਹ ਲਿਆ ਕੇ ਦਿੱਤੇ, ਉਹਨੇ ਬੜੀ ਜਿੱਦ ਕਰਦਾ ਪਿਆ ਸੀ ਇਸ ਕਰਕੇ। ਤੇ ਕੰਫਰਟੇਬਲ ਵੀ ਬੜੇ, ਜਿੱਦਾਂ ਬੂਟ ਹੁੰਦੇ ਨਾ ਇੰਨੇ ਜ਼ਿਆਦਾ ਜਿਹੜੇ ਉੱਚੇ ਆ। ਤੇ ਇਹ ਸਾਰਿਆਂ ਨੇ ਬੜੇ ਪਸੰਦ ਕੀਤੇ ਕਿਉਂਕਿ ਟਿਊਸ਼ਨ 'ਤੇ ਪਾ ਕੇ ਗਿਆ ਸੀ ਨਾ ਤੇ ਉੱਥੇ ਬੱਚਿਆਂ ਨੇ ਵੀ ਬੜੇ ਪਸੰਦ ਕੀਤੇ ਸਭ ਨੇ। ਇੱਕ ਇਹ ਲਿਆ ਕੇ ਦਿੱਤੇ ਲੋਕਲ ਹੈ ਬਲੂ ਕਲਰ ਦੇ, ਇਹ ਕੀ ਪਾਣੀ ਵਗੈਰਾ 'ਚ ਜਿਹੜੇ ਪਾ ਸਕਦੇ, ਉਹ ਵੀ ਪਾਣੀ 'ਚ ਪਾ ਸਕਦੇ, ਬਟ ਇਹ ਜਿਹੜੇ ਡੇਲੀ ਵੇਅਰ ਪਾ ਸਕਦੇ ਬੜੇ, ਇਹ ਵੀ ਕੰਫਰਟੇਬਲ ਆ। ਇਹ ਵੀ ਉਹਨੂੰ ਚੰਗੇ ਲੱਗੇ ਸੀ ਤੇ ਫਿਰ ਇਹ ਵੀ ਜਿਹੜੇ ਲੈ ਦਿੱਤੇ ਤੇ ਇਹ ਵੀ ਵਧੀਆ ਨੇ ਕਿ ਬੱਚਾ ਆਰਾਮ ਨਾਲ ਪਾ ਸਕਦਾ ਵਾ। ਇਹ ਸਰਦੀਆਂ ਨੂੰ ਵੀ ਮਤਲਬ ਜਾਣਗੇ ਤੇ ਗਰਮੀਆਂ ਨੂੰ ਵੀ, ਇਹ ਦੋਵੇਂ ਸੀਜ਼ਨ ਜਿਹੜੇ ਪੈ ਜਾਂਦੇ ਆ। ਆਹ ਵੇਖੋ, ਇਹਦੇ ਵਿੱਚ ਆਹ ਹਵਾ ਵਾਸਤੇ ਨਾ ਉਹ ਲੱਗੇ ਹੋਏ ਬੀਡਸ ਜੇ, ਤੇ ਇਹ ਦੋ ਜੋੜੀ ਇਹਨੂੰ ਲਿਆ ਕੇ ਦਿੱਤੇ।
ये नहीं पहन
ਹਾਂ, ਇਹ ਵੀ ਤੁਹਾਨੂੰ
और कल दूसरी
ਕਿਹੜੀ?
कल दूसरी पहनूंगा ना।
ਹਾਂ ਜੀ, ਦੇ ਸੇਮ ਇਦਾਂ ਦੇ ਆ ਨਾ।
बस ये नहीं लगा, ये ये ना उतार दे, ये ना ये ना उतार दे, ये नहीं चाहिए मेरे को अपने बूट्स में।
ਹੈ? ਨਹੀਂ, ਨਹੀਂ ਕਰਨਾ। ਹੂੰ ਹੂੰ ਇਹ ਨਾ।
मेरे को अपने बूट्स में ये यूनिकॉर्न नहीं चाहिए बस।
ਚਲੋ, ਫੋਨ ਅੰਦਰ ਰੱਖਿਆ, ਹੁਣ ਬੰਦ ਕਰ। ਫੋਨ ਅੰਦਰ ਰੱਖਿਆ, ਬੰਦ ਕਰ ਇੱਧਰ। ਤੇ ਮੈਂ ਛੱਡ ਕੇ ਉਹਨੂੰ ਆ ਗਈ ਸੀ ਤੇ ਬਹੁਤ ਹੀ ਜ਼ਿਆਦਾ ਗਰਮੀ ਬਾਹਰ, ਬਹੁਤ ਗਰਮੀ ਹੈ। ਤੇ ਸਵੇਰ ਦਾ ਸਿਰ ਜਿਹੜਾ ਮੈਂ ਧੋਤਾ ਸੀ, ਮੈਂ ਕੰਘੀ ਨਹੀਂ ਕੀਤੀ ਹੈਗੀ, ਉਹ ਕੀਤੀ ਨਹੀਂ ਮੈਂ। ਉਹਦੇ ਕਰਕੇ ਵੀ ਜ਼ਿਆਦਾ ਗਰਮੀ ਲੱਗਦੀ ਨਾ, ਵਾਲਾਂ ਕਰਕੇ, ਵਾਲ ਖਿਲਰੇ ਹੋਣ ਜ਼ਿਆਦਾ ਲੱਗਦੀ ਗਰਮੀ। ਤੇ ਮੈਂ ਕਿਹਾ ਨਾ ਬੰਨ੍ਹ ਲੈਂਦੇ ਇਹਨਾਂ ਨੂੰ, ਪੋਨੀ ਕਰ ਲੈਂਦੇ ਆ। ਜਦੋਂ ਜਾਵਾਂਗੇ ਹਲਕੀ ਜਿਹੀ ਲਿਪਸਟਿਕ ਲਾ ਲੈਣੀ ਬਸ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਗਰਮੀ 'ਚ ਮੇਕਅਪ ਮੇਰੇ ਕੋਲ ਤਾਂ ਕੀਤਾ ਨਹੀਂ ਜਾਂਦਾ ਹੈਗਾ। ਤੇ ਕੰਮ ਆਪਾਂ ਕਰ ਲਿਆ, ਚਾਵਲ ਬਣ ਗਏ, ਸਬਜ਼ੀ ਵੀ ਬਣ ਗਈ ਹੈ। ਤੇ ਠਹਿਰ ਕੇ ਜੇ ਫੁਲਕੇ ਬਣਾਉਂਗੀ, ਫੁਲਕੇ ਵੀ ਬਣਾ ਕੇ ਜਾਊਂਗੀ। ਆਉਂਦਿਆਂ ਬਿਲਕੁਲ ਨਹੀਂ ਹਿੰਮਤ ਹੁੰਦੀ ਜੇ। ਹੈਲੋ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਗਣੇਸ਼ ਜੀ ਨੂੰ ਲੈਣ ਵਾਸਤੇ, ਹੈ ਨਾ?
हाँ मेरे दोस्त,
ਦਿਖਾਣੇ ਇਹਨਾਂ ਨੂੰ ਵੀ। ਹਮ, ਕਿੱਥੇ ਆ?
मैं भी आ रहा हूँ। पापा
ਉਹ ਵੇਖੋ ਕਿੰਨੀਆਂ ਸੋਹਣੀਆਂ ਮੂਰਤੀਆਂ। ਉਧਰ ਉਧਰ ਅੰਦਰ।
अंदर
ਹੂੰ
ਕਿਉਂ ਜੀ, ਤੁਸੀਂ ਕਿੱਥੋਂ ਆਏ ਹੋ?
ਬਾਲ ਗਣੇਸ਼ ਕਿਹੜੇ?
ਮੇਰੇ ਵੱਲ ਨਹੀਂ।
ਪਰ ਸਾਈਜ਼ 'ਚ ਥੋੜੇ ਛੋਟੇ ਲੈਣੇ ਆ ਨਾ। ਕਿੰਨੇ ਕਿਊਟ ਆ, ਹਨਾ?
दिखा ये ले,
ਆਹ
हाथ भी छोटा है।
ਵੱਡੇ ਵੀ ਮਿਲ ਜਾਣਗੇ, ਛੋਟੇ ਵੀ ਮਿਲ ਜਾਣਗੇ। ਛੋਟੇ ਛੋਟਾ ਵੀ ਡਿਜ਼ਾਈਨ ਹੈਗੇ ਇਹਨਾਂ
ये ले मेरे को अच्छे लगे।
ਬਜਾਜ ਏਜੰਸੀ, ਬਜਾਜ ਏਜੰਸੀ।
ਹੂੰ ਜਲੰਧਰ ਰੋਡ ਤੇ ਆ ਇਹ। ਹਰ ਵਾਰੀ ਇਹਨਾਂ ਕੋਲ ਹੀ ਲੈਂਦੇ ਆ। ਇਹ ਆਪ ਹੀ ਬਣਾਉਂਦੇ ਆ, ਮੀਨਾਕਾਰੀ ਵੀ ਆਪ ਹੀ ਕਰਦੇ ਆ ਇਹ।
ਨਹੀਂ ਤੇ ਹੋ ਸਕਦਾ।
वो वाली कितनी अच्छी है।
ਦੇਖਦੇ ਹਾਂ ਆਪਾਂ ਕਿਹੜਾ ਸਿਲੈਕਟ ਕਰਦੇ ਹਾਂ ਤੇ ਫਿਰ ਆਪਾਂ ਲੈ ਕੇ ਜਾਂਦੇ ਹਾਂ। ਉਹ ਤੁਹਾਨੂੰ ਅਸੀਂ ਉਦਣ ਹੀ ਵਿਖਾਵਾਂਗੇ ਜਿੱਦਣ ਆਪਾਂ ਕਰਾਂਗੇ ਉਹਨਾਂ ਦਾ ਆਗਮਨ ਘਰ ਵਿੱਚ।
ये लो। यहाँ पर।
ਕੀ ਉਹ ਤੇ ਬਹੁਤ ਵੱਡੇ ਹਨ ਨਾ।
नहीं, उनके उसके साथ उसके साथ।
ਤੇ ਆਪਾਂ ਸਿਲੈਕਟ ਕਰ ਲਏ ਆ ਤੇ ਆਪਾਂ ਤੁਹਾਨੂੰ ਜਿਹੜਾ ਉਦਣ ਵਿਖਾਵਾਂਗੇ, ਉਦਣ ਹੀ ਵਿਖਾਵਾਂਗੇ ਆਪਾਂ ਕਿਹੜੀ ਸਿਲੈਕਟ ਕੀਤੀ ਆ। ਚੱਲਦੇ ਹੁਣ। ਬਸ
ये
ਬੂਆ ਖੋਲ, ਇੱਧਰ ਆ, ਖੋਲ ਬੂਆ।
ਕੁੰਡੀ ਖੋਲ।
ਹੁਣ ਇਹ ਮੈਂ ਖੋਲਾਂ ਕਿੱਦਾਂ? ਖੋਲ ਹੁਣ। ਲਓ ਜੀ, ਆਪਾਂ ਆ ਗਏ ਘਰ ਤੇ ਟਾਇਰਡਨੈਸ ਬਹੁਤ ਹੋ ਗਈ ਆ, ਇਸ ਵਜ੍ਹਾ ਨਾਲ ਕਿ ਬਹੁਤ ਜ਼ਿਆਦਾ ਗਰਮੀ ਹੀ, ਧੁੱਪ ਹੀ, ਇਸ ਕਰਕੇ। ਤੇ ਉੱਥੇ ਜੋ ਵੀ ਖਾਣਾ ਸੀ ਆਪਾਂ ਖਾ ਪੀ ਲਿਆ ਤੇ ਨਮਿਸ਼ ਨੂੰ ਇਹ ਕਿ ਸ਼ੇਕ ਨਹੀਂ ਮਿਲਿਆ ਗਾ, ਸ਼ੇਕ ਮਿਲਿਆ ਹੀ ਨਹੀਂ ਰਸਤੇ 'ਚ, ਤੇ ਫਿਰ ਆਪਾਂ ਇੱਥੇ ਆਣ ਕੇ ਆਰਡਰ ਕੀਤਾ ਤੇ ਉਹਨੇ ਸ਼ੇਕ ਪੀਤਾ, ਫਿਰ ਉਹਨੂੰ ਤਸੱਲੀ ਹੋਈ। ਤੇ ਇਹ ਸੀ ਸਾਡਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਵੇ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।